Arjan 605 ultra ਆਪਣੇ ਨਾਲ ਵੀਰਾ ਸਤਨਾਮ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਬਾਈ? ਹੋਰ ਠੀਕ ਠਾਕ
ਸਤਿ ਸ੍ਰੀ ਅਕਾਲ ਅੰਕਲ ਜੀ। ਇਹ ਟਰੈਕਟਰ ਨਾ ਤੁਸੀਂ ਹਲਾਂ ਤੇ ਚੱਲਦਾ ਵੇਖਿਆ ਹੋਣਾ ਉਦੋਂ। ਆਪਾਂ ਥੋੜਾ ਦੂਰ ਹੋ ਜਾਈਏ, ਆਵਾਜ਼ ਬਹੁਤ ਆਉਂਦੀ।
ਹੈ? ਹਾਂ, ਆਵਾਜ਼ ਤਾਂ ਆਊਗੀ।
ਹਾਂ, ਆਪਾਂ ਉਦੋਂ ਇਹਨੂੰ ਚੈੱਕ ਕੀਤਾ ਸੀ ਹਲਾਂ ਤੇ, ਹਨਾ?
ਹੈਂ?
ਹਲ ਚਲਾਏ ਸੀ ਆਪਾਂ ਉਹਦੇ ਨਾਲ ਜਦੋਂ ਇਹਦੀ ਪਹਿਲਾਂ ਵੀਡੀਓ।
ਹਾਂ, ਉਹ ਆ ਇਹ।
ਇਹ ਉਹੀ ਟਰੈਕਟਰ ਆ ਤੇ ਅੱਜ ਇਹ ਚੱਲਦਾ ਪਿਆ ਤੂੜੀ ਵਾਲੀ ਤੇ।
ਹੂੰ।
ਵੀਰੇ ਕਿਵੇਂ ਆ ਤੂੜੀ ਵਾਲੀ ਤੇ ਇਹਦਾ ਕੀ ਹਿਸਾਬ ਕਿਤਾਬ ਆ?
ਨਜ਼ਾਰਾ ਬਾਈ ਪੂਰਾ।
ਆਜੋ ਨਾਲ ਨਾਲ ਹੀ। ਨਹੀਂ, ਤੂੜੀ ਵਾਲੀ ਤੇ ਕਿਵੇਂ ਸੈੱਟ ਆ? ਤੇਲ ਤੂਲ ਤੋਂ ਹਿਸਾਬ ਕਿਤਾਬ ਇਹਦਾ?
ਬਸ ਸਹੀ ਆ, ਤੇਲ ਬਾਈ ਨਾਰਮਲ ਹੀ ਖਾਂਦਾ ਪਿਆ, ਕੋਈ ਐ ਨਹੀਂਗਾ ਵੀ 4-4 ਲੀਟਰ ਵਾਲਾ ਤਾਂ ਕੰਮ ਹੈ ਨਹੀਂਗਾ।
4 ਤੋਂ ਥੱਲੇ ਥੱਲੇ ਹੀ ਆ।
ਹਾਂ, 4 ਤੋਂ ਥੱਲੇ ਥੱਲੇ। ਐਵੇਂ ਤੈਨੂੰ ਆਖਾਂ, ਜਿੱਦੇ ਗਿੱਲਾ ਸੀ 3.5, 3.75, 3.5, 3.5 ਤੇ ਹੀ ਰਿਹਾ ਤਕਰੀਬਨ।
ਸ਼ੁਰੂ ਕਦੋਂ ਕਰਤਾ ਸੀ ਕੰਮ?
ਸ਼ੁਰੂ ਆਪਾਂ ਮੇਰੇ ਖਿਆਲ 'ਚ ਕੀਤਾ ਵਾ 18 ਤਰੀਕ ਦਾ,
18 ਤਰੀਕ ਦਾ।
18 ਨੂੰ ਸ਼ੁਰੂ ਕਰਤਾ ਸੀ ਆਪਾਂ।
ਗੌਰਵ, ਤੈਨੂੰ ਮੈਂ ਸਮਝਾਇਆ ਸੀ ਇੱਥੇ ਰਹਿ, ਦੋਨੋਂ ਆਏਗਾ।
18 ਨੂੰ ਕੀਤਾ ਸੀ ਆਪਾਂ ਸ਼ੁਰੂ,
18 ਨੂੰ।
18 ਜਾਂ 19 ਨੂੰ ਕਰਤਾ। ਜਿੱਦੇ ਮੀਂਹ ਨਹੀਂ ਪਿਆ ਜਿੱਦੇ, ਉਹਦੇ ਮੈਂ ਬਣਾਈ ਜਾਂਦਾ ਸੀਗਾ, ਉਹਦੇ ਪਹਿਲੇ ਦਿਨ ਬਣਾਈ ਜਾਂਦਾ।
ਮੀਂਹ ਤੋਂ ਬਾਅਦ ਲੱਗ ਗਿਆ ਕਿ ਮੀਂਹ ਤੋਂ ਪਹਿਲਾਂ?
ਨਹੀਂ, ਮੀਂਹ ਵਾਲੇ ਦਿਨ ਹੀ ਲੱਗਿਆ ਵਾ ਸੀਗਾ, ਉੱਤੇ ਪਿਆ ਮੀਂਹ ਆਪਣੇ ਉਹਦੇ ਫਿਰ।
ਅੱਛਾ, ਇਹ ਕਿਹੜੇ ਗੇਅਰ ਚ ਹੁਣ?
ਇਹ ਹੁਣ ਦੂਜੇ 'ਚ ਆ, ਤੀਜੇ 'ਚ ਹੋਊ, ਤੀਜੇ 'ਚ ਆ ਹੁਣ, ਦੂਜੇ 'ਚ ਆ।
ਹੁਣ ਦੂਜੇ ਚ।
ਹਾਂ,
ਉਦਾਂ ਨਾਰਮਲ ਜੇ ਆਪਾਂ ਜਿਵੇਂ ਗੇਅਰ ਨਾ ਬਦਲਨੇ ਹੋਣ, ਦੂਜੇ ਚ ਸੈੱਟ ਰਹਿੰਦਾ ਕਿ ਪਹਿਲੇ ਚ?
ਲੀਹ ਤੇ ਪਹਿਲਾ, ਕਰਚਿਆਂ 'ਚ ਦੂਜਾ। ਜੇ ਕਰਚੇ ਮਾੜੇ ਜੇ ਆ, ਜਿਵੇਂ ਹੁਣ ਆਹ ਟੰਗ ਠੀਕ ਠਾਕ ਜਿਹੀ ਆ, ਤੇ ਤੀਜਾ।
ਹਾਂ,
ਪਹਿਲਾ ਪੂਲਾ ਤਾਂ ਕਦੇ ਦਿੱਤਾ ਹੀ ਨਹੀਂ, ਲੀਹ ਤੇ ਆ ਪਹਿਲਾਂ ਵੀ। ਚੱਲ ਮਗਰ ਵੇਖਣ ਦੀ ਲੋੜ ਨਹੀਂ, ਕਈ ਵਾਰੀ ਉੱਤੇ ਬੰਬੀ ਪੈਂਦੀ ਹੁੰਦੀ ਉੱਡ ਉੱਡ ਕੇ, ਤੇ ਉਹ ਪਹਿਲਾ ਲਾ ਕੇ ਮੂੰਹ ਸਿੱਧਾ ਕਰਕੇ ਬਹਿ ਜਾ ਬਸ।
ਵੀ ਜਿਵੇਂ ਸਾਰੇ। ਹਾਂ। ਹੂੰ
ਲੈਫਟ ਬੰਨੀ ਵੀ ਆ, ਹੁਣ ਆਹ ਤੀਜੇ 'ਚ ਫੇਰ ਆ।
ਹੂੰ ਓਕੇ।
ਹੁਣ ਤਾਂ ਬਈ ਟਾਂਗਰਾਂ 'ਚ ਕੁਛ ਰਿਹਾ ਹੀ ਨਹੀਂ।
ਸਾਰੇ ਦਿਨ ਚ ਕਿੰਨੀਆਂ ਬਣ ਜਾਂਦੀਆਂ?
ਸਾਰੇ ਦਿਨ 'ਚ ਐ ਝੂਠ ਬੋਲਣ ਦੀ ਤਾਂ 40 45 ਤਾਂ ਨਹੀਂ ਆਪਾਂ ਕਦੇ ਵੀ ਬਣਾਈਆਂ, ਜ਼ਿੰਦਗੀ 'ਚ ਨਹੀਂ ਬਣਾਈਆਂ।
ਜਿੰਨੀਆਂ ਬਣਾਈਆਂ ਅਸਲੀਅਤ ਕਹਿ ਦੇ, ਮੇਰਾ ਕੰਮ ਚੱਲ ਜੂ।
ਅਸਲੀਅਤ ਵੀ 28 30 28, ਨਹੀਂ 40।
ਕਹਿ ਦੇ 40। ਉਹ ਵੀਡੀਓ ਵਾਂਗੂ ਆਪਾਂ ਝੂਠ ਨਹੀਂ ਬੋਲਣਾ, ਸੌਰੀ, ਇਹ ਮਜ਼ਾਕ ਸੀਗਾ ਵੀਡੀਓ ਚਲਾਉਣ ਲਈ।
ਆਹੋ ਜਿਹੜਾ ਹਾਂ ਹਾਂ, ਜੇ ਉਹ ਇੱਕ ਵੀਡੀਓ ਪਾਈ ਸੀਗੀ ਬੰਦੇ ਨੇ ਇੰਸਟਾ ਤੇ, ਕੱਲ੍ਹ ਪਰਸੋਂ ਹੀ ਵੇਖੀ ਮੈਂ ਬੈਠੇ ਬੈਠੇ ਨੇ ਵੱਟ ਤੇ।
ਕਿੰਨੇ ਵਜੇ ਤੱਕ ਕਹਿੰਦਾ ਸੀ? ਹਾਂ ਹਾਂ,
ਉਹ ਬੰਦਾ ਕਹਿੰਦਾ, ਉਹ ਤੇ ਲਿਖ ਕੇ ਪਾਇਆ ਵਾ ਸੀਗਾ ਵੀ ਤੜਕੇ 8 ਵਜੇ ਤੋਂ ਲੈ ਕੇ ਦੁਪਹਿਰ ਦੇ 1 ਵਜੇ ਤੱਕ 40, ਤੇ ਜਨਤਾ ਮਗਰ ਲਿਖੀ ਜਾਵੇ, ਨਹੀਂ ਨਹੀਂ 40 ਨਹੀਂ 140 ਹੈ।
140।
ਨਹੀਂ, ਉਹ ਤਾਂ ਨਹੀਂ, 28 30 25 28 30 25। ਬਾਕੀ ਬਈ ਟਰਾਲੀ ਮੁੜਨ ਤੇ ਵੀ ਸਿਰ ਤੇ ਹੈ ਨਾ। ਹੁਣ ਚੱਲ ਟਰਾਲੀ ਹੁਣ ਆ ਘਰੇ ਲਾਉਣੇ ਆ ਆਪਾਂ ਤੂੜੀ, ਇੱਥੋਂ ਤਾਂ ਆ ਗਈ ਟਰਾਲੀ, ਪੈ ਗਈ ਟਰਾਲੀ, ਆ ਗਈ ਟਰਾਲੀ, ਪੈ ਗਈ ਟਰਾਲੀ, ਬਸ ਆਹ ਹੋਣਾ।
ਹੂੰ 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 ਜਦੋਂ ਦੂਰ ਹੁੰਦਾ ਉਦੋਂ ਟਰੈਕਟਰ 10 ਮਿੰਟ ਖੜ ਵੀ ਜਾਂਦਾ, 5-7 ਮਿੰਟ ਖੜ ਜਾਂਦਾ।
5-7 ਮਿੰਟ 10 ਮਿੰਟ ਬਾਈ ਲੱਗਦੇ ਹੀ ਲੱਗਦੇ ਆ। ਜਾਂ ਕਿਸੇ ਦੇ ਘਰੇ ਆਪਾਂ ਪੱਟ ਕੇ ਜਾਂਦੇ ਆ, ਤੰਦ ਬਾਣਾ ਚੱਕ ਕੇ ਆਪਦਾ ਸਾਰਾ, ਉਦੋਂ ਟਾਈਮ ਲੱਗ।
ਹੂੰ ਹੂੰ ਇਹ ਕਿੰਨੇ ਤੋਂ ਕਿੰਨੇ ਵਜੇ ਸ਼ੁਰੂ, ਸੁਬਾਹ ਕਿੰਨੇ ਵਜੇ ਹੋ ਜਾਂਦੇ?
ਸ਼ੁਰੂ ਬਈ 8:15 ਕਰ ਲਈਦਾ, ਕਈ ਵਾਰੀ 8:20 ਵੀ ਹੋ ਜਾਂਦੀ, 8 ਵਜੇ ਵੀ ਕਰ ਲਈਦੀ, 8:30 ਵੀ ਕਰ ਲਈਦੀ, ਐਂ ਜੇ ਹੋ ਜਾਂਦਾ ਬਈ।
ਜੇ ਇਦੋਂ ਵੀ ਟਾਈਮ ਨਾਲ ਚਲਾਉਣਾ ਹੋਵੇ ਚੱਲ ਜੂਗਾ ਕਿ ਨਹੀਂ?
ਇਦੋਂ ਟਾਈਮ ਨਾਲ ਤਾਂ ਫਿਰ 7:30 ਚੱਲ ਸਕਦਾ, ਉਦੋਂ ਪਹਿਲਾਂ ਤਾਂ ਯਾਰ ਧੱਕਾ ਹੀ ਆ, ਧੱਕਾ।
ਕੱਟਾ ਹੀ ਹੈ।
ਫਿਰ ਮਸ਼ੀਨਰੀ ਸਾਰਾ ਦਿਨ ਯਾਰ ਬਈ, ਰਾਤ ਦੇ 11 ਵੀ ਵਜਾ ਲਈਦੇ ਆ।
ਹੂੰ
10 ਕੁ ਵਜੇ ਤੱਕ 28 30 ਬਣਾ ਕੇ ਖੜ੍ਹ ਜਾਈਦਾ ਬਈ, ਜੇ ਨੇੜੇ ਹੋਵੇ ਤਾਂ ਕੰਮ।
ਹੂੰ
ਫਿਰ ਇੱਦੋਂ ਬਈ ਬੰਦਿਆਂ ਦਾ ਵੀ ਵੇਖਣਾ ਪੈਂਦਾ ਵਾ, ਡਰਾਈਵਰ ਦਾ ਵੀ ਵੇਖਣਾ ਵਾ।
ਹਾਂ, ਉਹ ਵੀ ਲਾਉਣ ਵਾਲੇ ਮਸ਼ੀਨਾਂ ਤਾਂ ਹੈ ਨਹੀਂ
ਹੁਣ ਰੱਜ ਤਾਂ ਆਉਂਦਾ ਹੀ ਨਹੀਂ, ਰੱਜ ਤਾਂ ਆਉਣਾ ਹੀ ਨਹੀਂ। ਹੁਣ ਉਹ ਜਵਾਬ ਤਾਂ ਨਹੀਂ ਦਿੰਦੇ ਵਿਚਾਰੇ, ਕਹਿੰਦੇ ਆ ਬਈ ਲਾਈ ਜਾਇਆ ਕਰ, ਭਰੀ ਜਾਇਆ ਕਰ, ਪਰ ਹੁਣ ਮਸ਼ੀਨਾਂ ਥੋੜ੍ਹੀ ਆ, ਜੇ ਉਹਨਾਂ ਨਾਲ ਧੱਕਾ ਕਰਾਂਗੇ ਫਿਰ ਤੜਕੇ ਉਹ ਲੇਟ ਆਉਣਗੇ, ਉਹੀ ਘੰਟਾ ਕੱਲ੍ਹ ਨੂੰ ਪੈ ਜਾਣਾ, ਫਿਰ ਕੀ ਲੋੜ ਆ।
ਤੇ ਫਿਰ ਹਾਂ। ਹੂੰ, ਗੱਲ ਉੱਥੇ ਹੀ ਆ। ਕਿਵੇਂ ਆ ਟਰੈਕਟਰ ਇਹ ਕਾਮਯਾਬ ਆ ਇਸ ਮੈਟਰ ਨੂੰ ਕਿ ਨਹੀਂ?
ਬਈ ਸਹੀ ਮਾਇਨਿਆਂ 'ਚ ਕਾਮਯਾਬ ਆ ਮਸ਼ੀਨ ਦੇ ਨਾਲ, ਇਕੱਲਾ ਟਰੈਕਟਰ ਵੀ ਨਹੀਂ ਕੁਛ ਕਰ ਸਕਦਾ ਤੇ ਇਕੱਲੀ ਮਸ਼ੀਨ ਵੀ ਨਹੀਂ ਕੁਛ ਕਰ ਸਕਦੀ।
ਹੂੰ ਮਸ਼ੀਨ ਨਾਲ, ਮਤਲਬ ਮਸ਼ੀਨ ਸੈੱਟ ਹੈ ਇਹਦੇ ਨਾਲ।
ਮਸ਼ੀਨ ਬਈ ਜਿਵੇਂ ਹੁਣ ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਅਰਜਨ ਦੀ ਪੀਟ 'ਚੋਂ ਆਏ ਆ ਜਾਂ ਫਲਾਨੇ, ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ, ਫਲਾਨੇ ਟਰੈਕਟਰ ਦੀ ਪੀਟ 'ਚੋਂ ਬਾਹਲੀ ਚੰਗੀ ਆ ਜਾਂ ਧੌਂਕੇ ਦੀ ਚੰਗੀ ਆ, ਨਹੀਂ, ਹੁਣ ਤਾਂ ਬਾਈ ਸਾਰੇ ਸੇਮ ਹੀ ਆ, ਕੰਪੀਟੀਸ਼ਨ ਬਹੁਤ ਆ।
ਹੂੰ ਹੂੰ ਸਭ ਕੰਪਨੀ। ਹਾਂ।
ਹੁਣ ਆਹ ਜਗਤਜੀਤ ਦੀ ਲਈ ਆ ਅਸੀਂ KS ਵੀ ਚਲਾਈ ਆ, ਦਸ਼ਮੇਸ਼ ਵੀ ਚਲਾਈ ਆ, ਨਹੀਂ ਗੱਲ ਬਣਦੀ ਸੀ।
ਹੂੰ ਹੂੰ
ਹੁਣ ਜਿੱਦੇ ਦੀ ਆ ਕਰਮਾਂ ਵਾਲੀ ਲਈ ਆ ਤੇ ਨਜ਼ਾਰਾ ਹੀ ਵੱਜਿਆ ਪਿਆ ਵਾ।
ਹੂੰ
ਬਾਕੀ ਬਈ ਨਿਰਾਪੁਰਾ ਟਾਂਗਰ ਤੇ 50-50% ਹੁੰਦਾ ਹਰ ਚੀਜ਼ ਤੇ, ਤੇ 50% ਟਾਂਗਰ ਤੇ ਆ, 50% ਚਲਾਉਣ ਵਾਲੇ ਤੇ ਟਰੈਕਟਰ ਮਸ਼ੀਨਰੀ ਦੇ ਵੀ ਆ, ਸਹੀ ਹੈ ਨਾ।
ਹੂੰ ਹੂੰ
ਹੁਣ ਜੇ ਚਲਾਉਣ ਵਾਲਾ ਇੱਥੇ ਗੇਅਰ ਛੋਟਾ ਕਰੀ, ਹੁਣ ਦੂਜੇ 'ਚ ਤੁਰਿਆ ਤਾਂ ਜਾਂਦਾ ਲੀਹ ਤੇ। ਹੁਣ ਤੁਸੀਂ ਆਪ ਹੀ ਦੇਖ ਲਓ, ਕਿਹੜਾ ਕੋਈ ਝੂਠ ਬੋਲਣ ਵਾਲੀ ਗੱਲ ਆ।
ਹੂੰ ਹੂੰ
ਉਹ ਲੀਹ ਹੋਈ ਆ, ਲੈਦੀ ਪਈ ਆ ਸਾਰੀ ਆ, ਦੂਜੇ 'ਚ ਜਾਂਦਾ ਆਰਾਮ ਨਾਲ ਆ।
ਆਹੋ, ਇਹ ਦੋ ਤੇ ਹੋਣੇ ਨੂੰ ਹਾਈ ਚ ਭਜਾਈ ਥੋੜੀ ਫਿਰਨਾ।
ਹੁਣ ਇਦੂ ਉੱਤੇ ਕੀ ਤੁਰ ਪਊ, ਰੱਜ ਤਾਂ ਫਿਰ ਆਉਣਾ ਹੀ ਨਹੀਂਗਾ ਬਈ।
ਹਾਂ, ਵੀਰ ਭਰਾ ਕਿਵੇਂ ਆ?
ਵਧੀਆ ਜ਼ਿਮੀਂਦਾਰ ਵੀਰ ਬਈ ਐਤਕੀ ਪਹਿਲਾਂ ਤਾਂ ਸਾਰੇ ਕਹਿੰਦੇ ਸੀ ਵੀ ਅਸੀਂ ਬਣਾਉਣੀ ਆ ਬਈ ਆਪਦੀ ਲੋੜ ਮੁਤਾਬਕ, ਕੋਈ ਕਹਿੰਦੇ ਮੈਂ 10 ਬਣਾਉਣੀ ਆ, ਕੋਈ ਕਹਿੰਦੇ ਮੈਂ ਤਾਂ 5-7 ਹੀ ਬਣਾਉਣੀ ਆ।
ਜ਼ਿਮੀਦਾਰ ਵੀਰ, ਕਹਿਣ ਦਾ ਮਤਲਬ ਹੈ ਕਿ ਸੀਜ਼ਨ ਕਿਵੇਂ ਆ? ਹਾਂ। ਹੂੰ ਹੂੰ
ਉਸ ਹਿਸਾਬ ਨਾਲ ਫਿਰ ਸਾਰੇ ਮਸ਼ੀਨਾਂ ਵਾਲੇ ਦੀ ਤਕਲੀਫ ਹੀ ਦੱਸਦਾ ਮੈਂ ਤੁਹਾਨੂੰ।
ਹੂੰ
ਸਾਰਿਆਂ ਨੇ ਘਰ ਤਾਂ ਕਹਿਣੀ ਸੀ ਬਈ ਡਰ ਹੁੰਦਾ ਜਿਹਨੇ ਰਿਪੇਅਰ ਕੀਤੀ ਆ, ਸਾਰਾ ਕੁਝ ਕੀਤਾ ਹਨਾ, ਤੇ ਉਹ ਅਸੀਂ ਘਰ ਕਹਿ ਲਏ ਉਵੇਂ ਹੀ ਸਾਰੇ
ਹੂੰ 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 ਵੀ 10 10 ਹੀ ਆ।
ਆ ਜਾਓ ਬਈ, ਤੇ ਉਹ ਬਈ ਸਾਰੇ ਹੀ ਆ ਗਏ।
ਹੂੰ ਹੂੰ
ਤੇ ਹੁਣ ਜਿਹਦੇ ਜਾ ਵੜਦਾ ਅਗਲਾ ਕਹਿੰਦਾ ਬਣਾਈ ਚੱਲ,
30 ਬਣਾ ਦੇ, 40 ਬਣਾ ਦੇ,
30 ਬਣਾ ਦੇ, 40 ਬਣਾ ਦੇ, ਕੋਈ ਕਹੂ 20 ਬਣਾ ਦੇ। ਜਿਹਨੇ ਯਾਰ 5 ਬਣਾਉਣੀਆਂ ਨੇ 20 ਬਣਾਈਆਂ। ਤੇ ਹੁਣ ਮਗਰ ਤੇ ਕਰਦੇ ਬਈ ਪੂਰਾ ਆਇਆ ਲੈ, ਮਗਰ ਵੀ ਆਉਣਗੇ ਦੋ ਜਣੇ, ਹਜੇ ਡੇਲੀ ਆਉਂਦੇ ਦੋ ਦੋ ਮਗਰ।
ਤੇ ਫਿਰ ਗਾਂਹ ਵਾਲੇ ਲੋਕ ਤੈਨੂੰ ਤੰਗ ਨਹੀਂ ਕਰਦੇ?
ਕਿਹਨੂੰ ਜਵਾਬ ਦਈਏ ਬਈ, ਮੂੰਹ ਕਲੇਸ਼। ਚਲੋ ਚਾਅ ਬਹੁਤ ਆ ਸੀਜ਼ਨ ਦਾ ਵੀ ਸੀਜ਼ਨ ਸੋਹਣਾ ਲੱਗ ਰਿਹਾ ਵਾ, ਬਹੁਤ ਸੋਹਣਾ ਕੰਮ ਚੱਲ ਰਿਹਾ।
ਹੂੰ ਹੂੰ ਹੂੰ
ਆਪਾਂ ਕਹਿੰਦੇ ਮਹਾਰਾਜ ਸਾਰਿਆਂ ਦਾ ਚੱਲੇ।
ਵੀ ਸਭ ਨੂੰ ਥੋੜਾ ਜਿਹਾ ਆ ਜਾ।
ਹਾਂ, ਸਾਰੇ ਪਿੰਡ ਦੀ ਬਈ ਮੈਂ ਵੀ ਨਹੀਂ ਬਣਾ ਸਕਦਾ
ਨਹੀਂ ਬਣਾ ਸਕਦਾ ਵੀਰੇ। ਭਰ ਗਈ ਟਰਾਲੀ?
ਕੋਈ। ਹਾਂ, ਭਰ ਗਈ ਟਰਾਲੀ।
ਆ ਜਾ, ਆਪਾਂ ਟਰੈਕਟਰ ਵੀ ਵੇਖ ਲਈਏ ਜਦ ਤੱਕ ਹੁਣ ਟਰਾਲੀ ਪਾਉਣੀ ਹੋਣੀ, ਉਧਰੋਂ ਆ ਗਈ ਪਾਉਣੀ ਆ ਟਰਾਲੀ। ਜਦ ਤੱਕ ਆਪਾਂ ਵੀਰੇ ਨਾਲ ਗੱਲ ਕਰ ਲਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ?
ਹਾਂਜੀ ਹਾਂਜੀ।
ਕਿਵੇਂ ਚੱਲਦਾ ਪਿਆ ਸੀਜ਼ਨ?
ਸੀਜ਼ਨ ਵਧੀਆ ਚੱਲੀ ਜਾਂਦਾ ਵੀਰੇ।
ਵਧੀਆ ਚੱਲੀ ਜਾਂਦਾ।
ਹਾਂਜੀ।
ਕਿਵੇਂ ਆ ਟਰੈਕਟਰ?
ਟਰੈਕਟਰ ਠੀਕ ਹੈ ਬਾਈ, ਵਧੀਆ।
ਠੀਕ ਆ।
ਹਾਂ, ਮਾਰਦਾ ਸਾਲਾ।
ਥਕਾਵਟ ਥਕੂਵਟ ਹੁੰਦੀ ਆ? ਚਲਾਵਾ ਕਿਵੇਂ ਆ? ਆ ਜਾ ਇੱਥੇ।
ਨਹੀਂ ਨਹੀਂ, ਵਧੀਆ ਚਲਾਉਣ ਨੂੰ। ਸਾਰੀ ਦਿਹਾੜੀ, ਸਾਰੀ ਦਿਹਾੜੀ ਇਕੱਲਾ ਚਲਾਈਦਾ।
ਸੌਖਾ ਹੀ ਆ,
ਮੈਂ ਇਕੱਲਾ, ਮੈਨੂੰ ਪਤਾ ਡੇਲੀ ਭਰਦੇ ਆ 28 29 30 ਟਰਾਲੀਆਂ ਸੀ ਠਿੱਕਾ, ਡੇਲੀ ਠਿੱਕਾ,
ਡੇਲੀ ਦੀਆਂ ਭਰ ਦਿੰਦੀ ਆ। ਵੈਰੀ ਗੁੱਡ ਯਾਰ।
ਡੇਲੀ ਠਿੱਕਾ, ਸੁਬਾਹ ਤੋਂ ਲੈ ਕੇ ਸ਼ਾਮ ਤੱਕ।
ਹਾਂ
ਜੇ ਮੈਂ ਇਕੱਲਾ ਇਕੱਲਾ ਹੀ ਚਲਾਵਾਂ, ਮੈਂ ਇਹਨੇ ਰੋਟੀ ਪਾਣੀ ਖਵਾਉਣਾ ਬਾਈ ਨੇ ਮੈਨੂੰ, ਬਾਕੀ ਸਾਰੀ ਦਿਹਾੜੀ ਮੈਂ ਹੀ ਚਲਾਉਣਾ ਇਕੱਲੇ।
ਓਕੇ। ਵੀ ਤੈਨੂੰ ਲਾਲਾ ਵੀ ਰੋਟੀ ਪਾਣੀ ਖਾਂਦਿਆਂ ਕੋਈ 20 ਮਿੰਟ ਦਾ ਸਾਹ ਮਿਲ ਜਾਂਦਾ
ਹਾਂ, ਟਰੈਕਟਰ ਨੂੰ ਨਹੀਂ ਮਿਲਦਾ, ਟਰੈਕਟਰ ਦਾ ਬਸ 24 ਘੰਟੇ ਬੰਦਾ ਚੇਂਜ ਹੋ ਜਾਂਦਾ ਬਸ।
ਹਨਾ। ਕਿੰਨੇ ਵਜੇ ਬੰਦ ਕਰਦੇ ਹੋ ਸੁਬਾਹ ਚਲਾ ਕੇ?
ਸੁਬਾਹ ਚਲਾਉਂਦੇ ਆ ਬਈ 8:30 ਵਜੇ।
8:30।
ਹਾਂਜੀ, 9 ਵਜੇ ਤੱਕ।
ਰਾਤ ਦੇ ਕਿੰਨੇ ਵਜੇ ਤੱਕ? 9 ਵਜੇ। ਕਦੇ 9 ਤੋਂ ਵੀ ਪਾਰ ਗਿਆ ਕਿ ਨਹੀਂ?
9 ਵਜੇ ਤੋਂ 9:30 ਵਜੇ ਤੱਕ। ਇੱਕ ਦਿਨ ਚਲਾਈ ਰਾਤ ਨੂੰ 12:30 1 ਵਜੇ ਤੱਕ।
ਟਰੈਕਟਰ ਤੰਗ ਹੋਇਆ ਉਹਦੇ?
ਤੰਗ ਤਾਂ ਹੋਣਾ ਹੀ ਹੈ।
ਨਹੀਂ ਯਾਰ, ਹੁਣ ਧੁੰਦ ਧੰਦ ਤਾਂ ਪੈਂਦੀ ਨਹੀਂ, ਤੰਗ ਕਿਵੇਂ ਹੁੰਦਾ? ਸਿੱਲ ਨਮੀ ਆ ਜਾਂਦੀ ਆ।
ਆ ਜਾਂਦੀ ਹੈ ਸੁਬਾਹ ਰਾਤ ਨੂੰ ਬਈ ਥੋੜੀ ਬਹੁਤੀ ਸੈੱਲ ਆਉਂਦੀ ਜਦੋਂ ਲਾਂਘਾ। ਹੁਣ ਜੇ ਲਾਂਘੇ ਦੇ ਹਿਸਾਬ ਨਾਲ ਹੈ, ਲਾਂਘਾ ਜਦੋਂ ਬਾਹਲਾ ਭਾਰਾ, ਡਿੱਗੀ ਕਣਕ ਵੱਢੀ ਹੈ ਕਿਸੇ ਨੇ, ਲੈਦ ਤੇ ਚਲਾਉਣਾ ਆਪਾਂ ਟਰੈਕਟਰ,
ਹੂੰ ਹੂੰ ਹੂੰ
ਉਦੋਂ ਫਿਰ ਕਲੱਚ ਦਾ ਮੰਗਣਾ ਹੀ ਹੈ। ਪਰ ਟਰਾਲੀ ਜਿਹੜੀ ਗੱਲ ਹੈ, ਲੈਦ ਤੇ ਲਾ ਕੇ ਚਲਾਏਗਾ 15 ਮਿੰਟ 16 ਮਿੰਟ ਟਰਾਲੀ ਭਰੂਗਾ।
ਲਿੱਦ ਦੇ ਐਦਾਂ ਕਿੰਨਾ ਟਾਈਮ ਲੱਗਦਾ ਹੁਣ ਤੈਨੂੰ ਜਿਵੇਂ ਦੂਜੇ ਤੇ ਵੀ ਚਲਾਉਣਾ?
15 ਮਿੰਟ, 18 18 17 18 ਮਿੰਟ, 18 ਮਿੰਟ, 18 19 20 ਮਿੰਟ ਦੇ ਵਿੱਚ ਵਿੱਚ 17 18 ਮਿੰਟ ਭਰਤੀ।
17 18 ਮਿੰਟ। ਟਰੈਕਟਰ ਉਹ ਚੱਲ ਬੈਕ।
ਹੋਰ
ਕਲੱਚ ਜਦੋਂ ਲੈਣਾ, ਕਲੱਚ ਦਾ ਕਿਵੇਂ ਰਹਿ ਲਈ ਆ?
ਨਹੀਂ ਨਹੀਂ, ਠੀਕ ਹੈ, ਕਲੱਚ ਦਾ ਸਹੀ ਹੈ।
ਲੱਤਾਂ ਨਹੀਂ ਥੱਕਦੀ, ਚਲਾਉਣ ਚ ਸੌਖਾ ਹੀ ਆ ਕੰਮ।
ਨਾ ਨਾ, ਬਾਹਲਾ ਸੀਟ ਤੇ ਬੰਦਾ ਬਹਿ ਜਾਂਦਾ, ਸਾਰੀ ਦਿਹਾੜੀ ਬੈਠਾ ਰਹੂਗਾ ਬੰਦਾ, ਹਮਦਾ ਨਹੀਂ, ਕਹਿ ਨਹੀਂ ਕਹੂਗਾ ਯਾਰ ਮੈਂ ਨਹੀਂ ਚਲਾਉਂਦਾ ਯਾਰ, ਪਰੇਸ਼ਾਨ
ਟਰੈਕਟਰ ਜ਼ੋਰ ਵੱਲੋਂ ਕਿਵੇਂ
ਨਹੀਂ। ਜ਼ੋਰ ਫੁੱਲ ਮਾਰਦਾ ਟਰੈਕਟਰ ਬਈ,
ਮਾਰਦਾ ਪੂਰਾ ਆਪਣੇ ਜਿਵੇਂ?
ਜਮਾ ਮਾਰ ਕੇ। ਕਈ ਵਾਰੀ ਤਾਂ ਜਮਾ ਲੈ ਤੇ ਲਾਇਆ ਵਾ 500 ਚੱਕਰਾਂ ਤੇ ਆ ਜਾਂਦਾ ਹੁਣ, 500 ਚੱਕਰਾਂ ਤੇ ਫਿਰ ਦੁਬਾਰੇ ਉੱਠ ਖੜਦਾ ਟਰੈਕਟਰ।
ਉੱਠ ਖੜਦਾ, ਬੰਦ ਨਹੀਂ ਹੁੰਦਾ।
ਹਾਂ, ਬੰਦ ਨਹੀਂ ਹੁੰਦਾ। ਬਾਕੀ ਇੱਕ ਡਰਾਈਵਰ ਦੇ ਸਾਰੇ ਆ ਬਈ, ਹਨਾ, ਡਰਾਈਵਰ ਦੇ ਸਾਰੇ ਕਹਿੰਦੇ ਕਿਵੇਂ ਚਲੋ।
ਮੇਨ ਗੱਲ ਤਾਂ ਯਾਰ ਡਰਾਈਵਰ ਦੇ ਆ, ਚੀਜ਼ ਨੂੰ ਕਿਵੇਂ ਚਲਾਉਣਾ, ਉਹ ਤੋਂ ਜ਼ੋਰ ਕਿਵੇਂ ਲਵਾਉਣਾ।
ਹਾਂ, ਬਾਕੀ ਹੁਣ ਮਸ਼ੀਨਰੀ ਹੈ, ਮਸ਼ੀਨ ਹੈ, ਆਪਣਾ ਸਾਰਾ ਕੰਮ ਕਰਿਆ ਹੋਵੇ ਓਕੇ, ਖਲਿਆੜ ਨਾ ਪਵੇ।
ਇਹਦੀ ਇਹ ਐਤਕੀ ਸੀਜ਼ਨ ਲਈ ਕਿ ਪਿਛਲੇ ਸੀਜ਼ਨ ਤੂੜੀ ਵਾਲੀ?
ਕਿਹੜੀ ਤੂੜੀ ਵਾਲੇ ਦੇ 3-4 ਸੀਜ਼ਨ ਹੋ ਗਏ ਇਹਨੂੰ, 3 ਸੀਜ਼ਨ ਹੋ ਗਏ।
ਓਕੇ, ਆ ਜਾਓ ਆ ਜਾਓ।
ਠੀਕ ਹੈ ਭਰਾ, ਓਕੇ।
ਹਾਂ ਹਾਂ ਵੀਰੇ, ਧੰਨਵਾਦ ਤੇਰਾ ਰਿਵਿਊ ਦੇਣ ਲਈ।
ਕੋਈ ਕੋਈ ਨਾ, ਕੋਈ ਨਾ।
ਆ ਦੇ ਦੋ ਤੇ ਤੇਰੇ ਨਾਲ ਮਾਰਦੇ ਗੱਲਾਂ ਅਸੀਂ ਫੇਰ। ਕੋਈ ਨਹੀਂ, ਤੂੰ ਚਲਾ ਜਦ ਤੱਕ। ਇਹ ਆਪਣਾ ਡਰਾਈਵਰ ਵੀਰ, ਮੈਂ ਕਿਹਾ ਵੀਰ ਤੋਂ ਵੀ ਦੋ ਚਾਰ ਗੱਲਾਂ ਪੁੱਛੀਏ ਵੀ ਕਿਵੇਂ ਚੱਲਦਾ ਕਿਵੇਂ ਨਹੀਂ, ਉਹ ਥੱਕਦਾ ਕਿ ਨਹੀਂ ਥੱਕਦਾ। ਮੇਨ ਗੱਲ ਦੱਸਾਂ ਕਿੱਥੇ ਆਉਂਦੀ ਹੈ ਵੀ ਬੰਦੇ ਥੱਕਣ ਤੇ, ਮਸ਼ੀਨਰੀ ਚਲਾਉਣ ਤੇ ਵੀ ਬੰਦਾ ਕਿਵੇਂ ਹਨਾ। ਇੱਕ ਚੀਜ਼ ਹੁੰਦੀ ਬੰਦਾ ਅੱਕ ਜਾਂਦਾ ਹਨਾ। ਬੰਦਾ ਤੇਰਾ ਖੁਸ਼ ਆ, ਬੰਦਾ ਤੇਰਾ ਘੈਂਟ ਆ।
ਹੈਂ, ਅੱਕਦਾ ਉੱਕਦਾ ਨਹੀਂ ਬਈ,
ਹਾਂ,
ਮਤਲਬ ਹੀ ਨਹੀਂਗਾ ਬੰਦੇ ਨੂੰ ਅੱਕਣ ਵਾਲਾ। ਇੱਧਰ ਆ ਜਾ, ਪਾਊ ਵੀਰ ਤੇ ਮਿੱਟੀ।
ਅੱਕਣ ਉੱਕਣ ਵਾਲਾ ਹੈ ਨੀ ਗਾ ਇਹਦੇ 'ਚ, ਫੀਚਰ ਹੀ ਹੈ ਨੀ।
ਨਹੀਂ, ਉਹ ਖੁਸ਼ ਆ, ਕਹਿੰਦਾ ਟਰੈਕਟਰ ਵਧੀਆ ਜ਼ੋਰ ਮਾਰਦਾ। ਇਹ ਲੋ ਹਾਈ ਆ ਨਾ ਵੀਰੇ ਟਰੈਕਟਰ।
ਇਹ
ਤੂੜੀ ਟਰਾਲੀ ਦੀ ਜਿਵੇਂ ਭਰਨੀ ਆ, ਕਿੰਨੇ ਟਾਈਮ 'ਚ ਭਰ ਦਿੰਦਾ ਇਹ? ਕਿੰਨੇ ਫੁੱਟ ਆ ਟਰਾਲੀ?
ਟਰਾਲੀ ਬਈ 11 6 ਦੀ ਆ।
11 6। ਤੂੜੀ ਵਾਲੀ ਐਡੀ ਕੀ ਹੁੰਦੀ ਆ?
ਹਾਂ, ਐਡੀ ਹੋਈ ਹੁੰਦੀ ਬਈ, ਜੇ ਵੱਡੀ ਲਾਵਾਂਗੇ ਫਿਰ ਕੋਈ ਰੇਟ ਨਹੀਂ ਭਰਦਾ। ਬਾਕੀ ਪਿੰਡਾਂ ਦਾ ਰਿਵਾਜ ਹੁੰਦਾ, ਸਾਡੇ ਤਾਂ ਹੁਣ ਇਹੀ ਚੱਲਦੀਆਂ ਆਪਣੇ ਮਾਲਵੇ 'ਚ ਤਾਂ ਇਹੀ ਚੱਲਦੀ।
ਹਾਂ, ਰੇਟ ਐਤਕੀ ਪਤਾ ਕੁਛ ਕੀ ਚੱਲਿਆ?
ਰੇਟ ਬਈ ਜੋ ਚੱਲਿਆ ਚੱਲੂਗਾ 1500, ਪਿਛਲਾ ਰੇਟ ਹੀ ਚੱਲਣਾ। ਸਾਡੇ ਪਿੰਡ ਦਾ ਰੇਟ ਥੋੜ੍ਹਾ ਹਾਈ ਹੈ।
ਨਹੀਂ ਯਾਰ, ਵੱਧ ਚਾਹੀਦਾ, ਡੀਜ਼ਲ ਵਧਿਆ ਨਹੀਂ?
ਡੀਜ਼ਲ ਵਧਿਆ ਬਈ, ਹੁਣ ਜੇ ਕੋਈ ਦੇਊਗਾ ਤਾਂ ਤਾਂ ਹੀ ਆ, ਮੰਗਾਂਗੇ ਤਾਂ ਸਹੀ। ਅਗਲਾ ਕਹਿੰਦਾ ਆਏ ਆਏ ਬਣ ਗਈ, ਆਏ ਬਣ ਗਈ, ਆਏ ਬਣ ਗਈ, ਆਏ ਬਣ ਗਈ। ਆਹ ਚੀਜ਼ ਨਹੀਂ ਦੀ ਜਿਹੜੀ ਵਾਵ ਰੋਲੇ ਪੈ ਪੈ ਕੇ ਉੱਤੇ ਪੈਂਦੀ ਆ।
ਐਂ ਥੋੜੀ ਹੁੰਦਾ ਯਾਰ, ਐ ਨਹੀਂ ਹੁੰਦਾ ਯਾਰ। ਰੇਟ
ਉਹਨੂੰ ਐਂ ਵੇਖ ਲੈ ਵੀ ਬਦਲ ਬਦਲ ਕੇ ਬੈਠੀ ਜਾਂਦੇ, ਹਾਲਤ ਵੇਖ ਲੈ ਕੀ ਬਣੀ ਵੀ ਆ ਸਾਡੀ।
ਸਿਆਣ ਚ ਨਹੀਂ ਇਹ ਨਾ ਉਦੋਂ ਵੀਡੀਓ ਤੇ ਕਿਵੇਂ ਬੋਲਦਾ ਸੀ, ਅੱਜ ਤਾਂ ਆਵਾਜ਼ ਨਹੀਂ ਨਿਕਲਦੀ ਹੈ ਨਾ
ਅਏ ਸਿਆਣ ਵਾ। ਅਗਲਾ ਕਹਿੰਦਾ ਫੀਮ ਖਾਧੀ, ਫੀਮ ਕਿੱਥੇ ਖਾਧੀ, ਰੇਤਾ ਮਿੱਟੀ ਖਾਧੀ ਸਾਰੀ, ਰਗਾਂ ਬੈਠੀਆਂ ਪਈਆਂ।
ਯਾਰ। ਉਹ ਜੱਟਾਂ ਦੀਆਂ ਪੁੱਤ, ਮੇਰੇ ਤੇ ਬੜੇ ਇਲਜ਼ਾਮ ਲੱਗਦੇ ਆ ਰਗਾਂ ਵਾਲੇ ਤਾਂ, ਇਹ ਤਾਂ ਚੱਲੀ ਜਾਣੇ ਨੇ, ਇਹਦੀ ਨਾ ਟੈਨਸ਼ਨ ਲਿਆ ਕਰ।
ਜਾਂ ਮੈਂ ਚੰਗਾ ਬੰਦਾ ਹੀ ਖਾਊ।
ਆਹੋ, ਜੇ ਖਾਊ ਤਾਂ ਇਹ ਖਾਣੀ ਸੌਖੀ।
ਆਹੀ ਤਾਂ ਕੰਮ ਹੀ ਸਾਰਾ ਇਹ ਆਪਣਾ ਤਾਂ ਬਈ, ਰੋਜੀ ਰੋਟੀ ਹੀ ਇਹ ਆ। ਜਦੋਂ ਕੰਮ ਹੀ ਆਪਾਂ ਇਹ ਕਰਨਾ ਕਿਰਾਏ ਦਾ, ਖੇਤੀ ਕਰਨੀ, ਕਿਰਾਇਆ ਵਾਹੁਣਾ ਨਾਲ, ਉਹ ਮਿੱਟੀ ਪੈ ਪੈ ਕੇ ਵੈਸੇ ਹੀ ਰਗਾਂ ਮਹਾਰਾਜ ਨੇ ਉਹੋ ਜਿਹੀਆਂ ਬਾਈ ਦਿੱਤੀਆਂ, ਉਸ ਹਿਸਾਬ ਨਾਲ ਕਰਤੀਆਂ।
ਹੂੰ ਹੂੰ ਯਾਰ ਐਤਕੀ ਅੱਗ ਬੜੀ ਲੱਗੀ ਏ। ਤੂੜੀ ਵਾਲੀ ਮਸ਼ੀਨ ਤੋਂ ਅੱਗ ਲੱਗਦੀ ਕਿ ਨਹੀਂ?
ਬਈ ਲੱਗ ਵੀ ਜਾਂਦੀ, ਕੋਈ ਝੂਠ ਵੀ ਨਹੀਂ ਇਹਦੇ 'ਚ। ਤੇ ਸ਼ਰਾਰਤਾਂ ਨੇ ਵੀ, ਸ਼ਰਾਰਤੀ ਅਨਸਰਾਂ ਨੇ ਵੀ ਬਹੁਤ ਲਾਈ।
ਲੱਗ ਐਤਕੀ ਹਨਾ ਹੈਗਾ ਨਾ, ਵੀਡੀਓ ਆਈਆਂ ਨੇ ਉਹਨਾਂ ਦੀਆਂ।
ਹਾਂ, ਇਹ ਬਈ ਲੋਕ ਨਾ ਸ਼ਰੀਕੇਬਾਜੀ ਹੁਣ ਸਿੱਧੀ ਨਹੀਂ ਛੱਡਦੇ।
ਹਾਂ,
ਸਿੱਧਾ ਅਗਲਾ ਕਹਿੰਦਾ ਲੜਾਈ ਲੜਨ ਦੀ ਕੀ ਲੋੜ ਹੈ, ਇਹਨੂੰ 10 ਸਾਲ ਪਿੱਛੇ ਮਾਰੋਗੇ ਇਹਦੀ ਫਸਲ ਬੂਝ ਕੇ। ਹੁਣ ਜਿਹੜੇ ਜ਼ਿਮੀਂਦਾਰ ਦੀ ਫਸਲ ਦਾ ਨੁਕਸਾਨ ਹੋ ਗਿਆ, ਉਹ ਕਿੰਨਾ ਪਿੱਛੇ ਗਿਆ।
ਹੂੰ ਹੂੰ
ਹੁਣ ਆਪਾਂ ਨੂੰ ਸਾਰਿਆਂ ਨੂੰ ਆਸ ਆ ਕਣਕ ਤੇ, ਕੋਈ ਤਾਂ ਕਹਿੰਦਾ ਮੈਂ ਫਲਾਨੀ ਚੀਜ਼ ਲੈ ਕੇ ਆਉਣੀ ਹੈ, ਕੋਈ ਕਹਿੰਦਾ ਮੈਂ ਕੁੜੀ ਗੇਟੋਂ ਉਠਾਊਂਗਾ ਆਪਦੀ, ਕੋਈ ਕਹਿੰਦਾ ਮੈਂ ਮੁੰਡਾ ਵਿਆਹੂੰਗਾ, ਕਣਕ ਝੋਨੇ ਤੇ ਆਹੀ ਆਸਾਂ ਹੁੰਦੀਆਂ ਆਪਾਂ ਨੂੰ। ਜਾਂ ਕੋਈ ਕਹਿੰਦਾ ਮੈਂ ਘਰ ਪਾਊਂਗਾ, ਜਾਂ ਬੰਦਾ ਕਹਿ ਦਿੰਦਾ ਮੈਂ ਘਰ ਪਾਊਂਗਾ, ਹਨਾ।
ਸਾਰੀ ਆਸ ਹੀ ਯਾਰ ਇੱਥੇ ਆ, ਇਹ ਤੇ ਸਭ ਕੁਝ ਇੱਥੇ ਆ।
ਤੇ ਫਿਰ ਜੇ ਇਹਨੂੰ ਹੀ ਕੁਛ ਹੋ ਜੇ, ਰੱਬ ਨਾ ਕਰੇ, ਤੇ ਫਿਰ ਕੀ ਕਰਾਂਗੇ।
ਗੱਲ ਤੇਰੀ ਸਹੀ ਹੈ, ਸ਼ਰੀਕੇਬਾਜੀ ਮੈਨੂੰ ਤਾਂ ਸਿੱਧੀ ਖਾਰ ਤਾਂ ਕੋਈ ਕੱਢਦਾ ਨਹੀਂ।
ਹਾਂ
ਤੇ ਕਮਲੇ ਇਹ ਤਾਂ ਸੋਚਦੇ ਨੇ ਵੀ ਅੱਗੇ ਦੀ ਨੂੰ ਲਾਉਣੀ, ਗਾਂਹ ਕੀਤਾ ਕਿੱਥੋਂ ਤੱਕ ਜਾਣੀ,
ਹਾਂ, ਉਹ ਉਹਨਾਂ ਨੂੰ ਕੋਈ ਮਤਲਬ ਨਹੀਂ ਗਾ ਬਈ।
ਤੇ ਜੇ ਆਪਦੀ ਵਿੱਚੇ ਫੋਗੀ ਫੇਰ
ਆਏ ਨਹੀਂ ਨਾ ਸੋਚਦੇ ਜੇ ਆਪਾਂ ਕਿਸੇ ਲਈ ਟੋਆ ਪੱਟਾਂਗੇ ਤੇ ਬਈ ਆਪਣੇ ਲਈ ਵੀ ਪੱਟਾ ਹੀ ਪਿਆ।
ਰੱਬ ਦਾ ਨਹੀਂ ਨਾ ਪਤਾ ਉਹਨੇ ਹਵਾ ਜੇ ਐਨੂੰ ਚਲਾਈ ਤੇ ਕਦੋਂ ਉਹਨੇ ਐਨੂੰ ਚਲਾ ਦੇਣੀ।
ਬਸ ਇਹ ਕੋਈ ਹੁਣ ਤੜਕੇ ਦੀ ਕਿੰਨੇ ਵਾਰੀ ਹਵਾ ਬਦਲ ਹਟੀ ਆ।
ਹਾਂ, ਆਪਾਂ ਉਹ ਪਹਿਲਾਂ ਵੀਡੀਓ ਬਣਾਈ ਇੱਧਰ ਦੀ ਸੀ, ਹੁਣ ਇੱਧਰ ਦੀ ਹੋ ਗਈ।
ਹਾਂ, ਹੁਣ ਇੱਧਰ ਨੂੰ ਹੋ ਗਈ ਆ।
ਆਪਾਂ ਪਾਸੇ ਬਦਲੀ ਜਾਂਦੇ।
ਹਾਂ, ਆਪਾਂ ਪਾਸੇ ਬਦਲੀ ਜਾਂਦੇ ਤੇ ਰੱਬ ਕਿਵੇਂ ਨਾ ਪਾਸਾ ਬਦਲ ਦੂ। ਮਿਲਣਾ ਤੈਨੂੰ ਬਈ ਉਹੀ ਆ ਜੋ ਤੇਰੀ ਤਕਦੀਰ 'ਚ ਲਿਖਿਆ, ਤਕਦੀਰ ਸਵਾਰਨਾ ਤੇਰੇ ਆਪਦੇ ਹੱਥਾਂ 'ਚ।
ਡਰੋ ਯਾਰ ਤੂੰ। ਟਰੈਕਟਰ ਦੁਪਹਿਰੇ ਸੂਈ ਚੱਕਦਾ?
ਜਵੇਂ ਨਹੀਂ ਬਈ, ਕੋਈ ਮਤਲਬ ਨਹੀਂ ਗਾ।
ਫਿਲਟਰ ਇੱਕ ਆ ਕਿ ਦੋ ਆ?
ਇੱਕ ਹੀ ਹੈ, ਇਹਦੇ ਦੋ ਆ ਵਿੱਚ, ਇੱਕ ਛੋਟਾ ਫਿਲਟਰ ਆ ਬਰੀਕ ਜਾਲੀ ਵਾਲਾ, ਇੱਕ ਉੱਤੇ ਵੱਡੀ ਜਾਲੀ ਵਾਲਾ ਬਸ।
ਹੂੰ ਹੂੰ ਵੱਡੀ ਜਾਲੀ ਤੋਂ ਛੋਟੀ ਜਾਲੀ ਵਾਲੀ ਤੱਕ ਮਿੱਟੀ ਜਾਂਦੀ ਆ?
ਨਾ ਕਦੇ ਵੀ ਨਹੀਂ, ਮੈਂ ਤਾਂ ਕਦੇ ਵੇਖੀ ਨਹੀਂ ਮਿੱਟੀ ਗਈ ਉਹਦੇ ਵਿੱਚ।
ਗੌਰਵ ਇੱਥੇ ਆ ਜਾ। ਹੂੰ
ਹੁਣ ਤੂੰ ਵੇਖ ਲੈ ਕੀ ਸ਼ੋਅ ਲਾਈ ਇਹਦੀ, 24 ਮਾਡਲ ਟਰੈਕਟਰ ਆਪਣਾ ਇਹ, ਨਾ ਕੋਈ ਸ਼ੋਅ ਲਾਈ ਆਪਾਂ, ਮੱਛਰਦਾਨੀ ਹੈ।
ਹੂੰ ਹੂੰ ਮੱਛਰਦਾਨੀ ਲਾਉਣੀ ਜ਼ਰੂਰੀ ਆ?
ਉਹ ਯਾਰ ਬਾਈ ਬੰਬੀ ਹੁੰਦੀ ਬਰੀਕ, ਐਵੇਂ ਵਿੱਚ ਰੇਡੀਏਟਰ 'ਚ ਜਾਊਗੀ। ਹੁਣ ਕਈ ਵਾਰੀ ਨਹੀਂ ਆਪਦਾ ਵੀ ਨਹੀਂ ਧਿਆਨ ਰਹਿੰਦਾ, ਮੈਟ ਪੈਂਦਾ ਹੀ ਇੰਨਾ ਸੁਰਤ ਕਿਤੇ ਦੀ ਕਿਤੇ। ਇੱਕ ਬਾਈ ਫੋਨ ਬਹੁਤ ਆਉਂਦੇ ਮਗਰੋਂ।
ਫੋਨ ਤਾਂ ਮੈਂ ਵੇਖੀ ਜਾਂਦਾ, ਫੋਨ ਤਾਂ ਇੱਕ ਮਿੰਟ ਨਹੀਂ ਸਾਹ ਆਉਂਦਾ।
ਹਾਂ ਹੁਣ ਯਾਰ ਬਾਈ ਕਿਸੇ ਨੂੰ ਜਵਾਬ ਦੇਣ 'ਚ ਮੂੰਹ ਖਰਾਬ ਹੁੰਦਾ।
ਹੂੰ
ਹੁਣ ਜਿਹੜੇ ਤਾਂ ਹੈਗੇ ਬਾਈ ਪੁਰਾਣੇ ਗਾਹਕ, ਉਹ ਤਾਂ ਪਹਿਲ ਦੇ ਆਧਾਰ ਤੇ ਆ।
ਹੂੰ
ਨਵਾਂ ਗਾਹਕ ਤਾਂ ਹੁਣ ਨਿਬੜੇ ਤੋਂ ਐਂਟਰ ਹੋਣ ਵਾਲੀ ਗੱਲ ਹੁੰਦੀ ਆ,
ਹੂੰ ਗੌਰਵ ਤੂੰ ਗਲਤ ਜਾਣਾ, ਇੱਧਰ ਆਇਆ ਕਰ।
ਜਾਂ ਦਾ ਲੱਗੇ ਤੋਂ
ਹੂੰ
ਵੀ ਜੇ ਕਿਸੇ ਨੇ ਕਹਿਤਾ ਥੋੜ੍ਹਾ ਜਿਹਾ ਲੋਕ ਆਥਣ ਤੋਂ ਚੱਲ ਜਾਂਦੇ ਆ, ਕਿਉਂਕਿ ਇਕੱਲੇ ਇਕੱਲੇ ਆ ਸਾਰੇ, ਇਕੱਲੇ ਇਕੱਲੇ ਵੀ ਰੱਖ ਲਾ, ਰੋਟੀਆਂ ਵੀ ਰੱਖ ਲਾ।
ਯਾਰ ਇਹ ਵੀ ਗੱਲ ਦੱਸੀ ਮੈਨੂੰ, ਮਗਰਲੇ ਜੀ ਪੁੱਛਦੇ ਆ ਪਾਣੀ ਪੂਣੀ, ਚਾਹ ਪਾਣੀ?
ਬਈ ਸਾਡਾ ਪਿੰਡ ਤਾਂ ਤਕਰੀਬਨ ਸਾਰਾ ਹੀ ਪੁੱਛਦਾ। ਵੈਸੇ ਪਿੰਡ ਸਾਡਾ ਬਹੁਤ ਬਹੁਤ ਚੰਗਾ, ਜੇ ਆਪਾਂ ਮਾੜਾ ਨਹੀਂ ਕਹਿੰਦੇ ਆਪਦੇ ਪਿੰਡ ਨੂੰ, ਠੀਕ ਆ।
ਚਾਹ ਪਾਣੀ ਪੁੱਛ ਲੈਂਦੇ ਆ। ਹੂੰ
ਕੋਈ ਇੱਕਾ ਦੁੱਕਾ ਵਿੱਚ ਹੁੰਦਾ ਹੀ ਆ ਹੁਣ, ਪਰ ਪੰਜੇ ਉਂਗਲਾਂ ਤਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ।
ਯਾਰ ਇੰਨਾ ਹੀ ਬੜਾ ਚਾਹ ਪਾਣੀ ਰੋਟੀ ਪੁੱਛ ਲੈ।
ਹੁਣ ਬਾਈ ਰੋਟੀ ਖਵਾਉਂਦੇ ਆ, ਹੁਣ ਕਰਮਾਂ ਵਾਲੇ ਦੇ ਘਰੇ ਹੀ ਜਾਊ ਜਿਹਦੇ ਚਾਰ ਸਿਆੜ ਹੋਣਗੇ, ਉਹਦੇ ਜਾ ਕੇ ਤੂੜੀ ਬਣਾਵਾਂਗੇ।
ਰੋਟੀ ਖਵਾਉਂਦੇ ਆ ਕਿ ਨਹੀਂ? ਹੂੰ ਹੂੰ
ਹੁਣ ਮਹਾਜਨਾਂ ਦੀ ਤੂੜੀ ਕਿੱਥੋਂ ਬਣਾ ਦੀ, ਸਹੀ ਹੈ ਨਾ। ਬਾਕੀ ਤੁਸੀਂ ਟਰਾਲੀ ਦਾ ਕਹਿੰਦੇ, ਟਰਾਲੀ ਦਾ ਬਾਈ ਲਾਣ ਦੇ ਤੇ ਡਰਾਈਵਰ ਤੇ ਡਿਪੈਂਡ।
ਕਿੰਨੇ ਮਿੰਟਾਂ 'ਚ?
ਟਰਾਲੀ ਦਾ ਹੁਣ ਭਰੀ ਵੀ ਆ ਆਪਣੀ 14 ਮਿੰਟਾਂ 'ਚ ਵੀ, 15 'ਚ ਵੀ ਆ, 18 'ਚ ਵੀ ਆ, 22 'ਚ ਵੀ ਆ। ਜੇ ਲਾਣ ਮਾੜਾ ਟਾਈਮ ਵੱਧ ਜਾਣਾ, ਜੇ ਲਾਣ ਭਾਰਾ ਤੇ ਟਰਾਲੀ ਤਾਂ ਗਈ।
ਹੂੰ
ਹੁਣ ਆਹ ਲਾਣ ਠੀਕ ਆ, ਲੈਦਾ ਭਰੂਗੀ ਟਰਾਲੀ। ਜਿਵੇਂ ਹੁਣ ਆਹ ਲਾਣ ਆ ਆਪਣਾ, ਇੱਧਰਲੇ ਪਾਸੇ ਲਾਣ ਪਿਆ ਵਾ, ਇੱਧਰ ਜਿਵੇਂ ਹੁਣ ਆਹ ਭਾਰਾ ਹੀ ਆ ਤਕਰੀਬਨ।
ਹੂੰ
ਹੁਣ ਲੈਦ ਤੇ ਲੱਗ ਗਈ ਤੇ ਦੋ ਗੇੜੇ ਪੂਰੇ ਪੈਣੇ ਹੀ ਨਹੀਂ ਗੇ। ਲਾਣ ਵੇਖ ਲੈ ਕਿੰਨੀ ਜਾਂਦੀ ਉੱਥੋਂ ਤੱਕ।
ਹੂੰ
ਬਾਕੀ
ਕਿੰਨੇ ਦਿਨ ਸੀਜ਼ਨ ਹੋਰ ਚੱਲੂ?
ਹਜੇ ਆਪਣੇ ਤੇ ਵਾਹਿਗੁਰੂ ਦੀ ਕਿਰਪਾ ਵੀ 5 ਦਿਨ ਕਸ ਫੁੱਲ ਆਪਦਾ, ਆਪਾਂ ਹਜੇ ਇੱਕ ਡੱਕਾ ਨਹੀਂ ਬਣਾਇਆ ਤੂੜੀ ਦਾ।
ਫੁੱਲ ਇੱਕ ਦਿਨ ਐਂਡ ਤੇ
ਆ ਐਂਡ ਤੇ ਮੇਰੀ ਤਾਂ ਆਦਤ ਹੀ ਐਂਡ ਤੇ ਆ। ਕਹੀ ਦਾ ਜ਼ਰੂਰ ਆ ਵੀ ਆਪਦੀ ਪਹਿਲਾਂ ਬਣਾਉਣੀ ਐ ਐਤਕੀ, ਬਣਦੀ ਨਹੀਂ।
ਬਣਦੀ ਨਹੀਂ,
ਲਾਲਚ ਵੀ ਹੋ ਜਾਂਦਾ, ਫਿਰ ਲੋਕ ਜਿਹੜੇ ਆਪਣੀ ਖਾਤਰ ਖੜੇ ਆ ਉਹਨਾਂ ਦਾ ਵੀ ਹੋ ਜਾਂਦਾ।
ਪਿਆਰ ਪ੍ਰੇਮ ਪਿਆਰ ਵੀ ਹੋ ਜਾਂਦਾ, ਸਭ ਕੁਝ ਹੀ ਹੈ ਯਾਰ।
ਹਾਂ ਐਤਕੀ ਤਾਂ ਬਈ ਵਾਰੀਆਂ ਵੂਰੀਆਂ ਨਾ ਹਿੱਲੀਆਂ ਪਈਆਂ,
ਹੂੰ ਯਾਰ ਇਹ ਲਿਆ ਕਾ ਤਾਂ ਉਹ ਜਿਹੜੀ ਤੂੰ ਗੱਲ ਪਹਿਲਾਂ ਦੱਸ ਕੇ ਦਿਆ ਉਹਦੇ ਕੋਲੋਂ।
ਹਿੱਲੀਆਂ। ਜਿਵੇਂ ਹੁਣ ਤੂੰ ਕਹਦਾ ਸਤਨਾਮ ਆ ਜੀ, 5-7 ਭਰਦੀ ਬਸ ਬਹੁਤ ਆ। ਮੈਂ ਹੁਣ ਗਾਂਹ ਵਾਲੇ ਨੂੰ ਟਾਈਮ ਦੇਤਾ ਵੀ 5-7 ਆ, 10 ਟਰਾਲੀਆਂ ਦਾ ਟਾਈਮ ਦੇਤਾ ਉਹਨੂੰ ਵੀ 10 ਭਰ ਕੇ ਆ ਗਿਆ ਜਾਣ।
ਹੂੰ
ਤੇ ਤੂੰ ਮੈਨੂੰ ਕਵੇਂ ਯਾਰ ਸਤਨਾਮ ਵਾਹਣ ਵਿਹਲਾ ਕਰਨਾ, ਕੋਈ ਬਣਾਉਂਦਾ ਨਹੀਂ, ਤੇ ਕੀ ਪਤਾ ਮਹਿੰਗੀ ਹੋ ਜੇ, ਬਣਾ ਦੇ ਸਾਰੀ। ਹੁਣ ਮੈਂ ਤੈਨੂੰ ਕਿਹੜੇ ਮੂੰਹ ਨਾਲ ਕਵਾਂ ਵੀ ਬਾਈ ਮੈਨੂੰ ਜਾ ਲੈਣ ਦੇ ਨਾ। ਤਾਂ ਬਈ ਜੇ ਹੁਣ ਜਿਹੜਾ ਬੰਦਾ ਹੁੰਦਾ ਨਾ ਕਿਰਾਏ ਵਾਲਾ, ਉਹਨੂੰ ਤਾਂ ਸਾਰਿਆਂ ਦਾ ਮੂੰਹ ਰੱਖਣਾ ਪੈਂਦਾ।
ਹੂੰ ਹੂੰ
ਉਹ ਸੀਜ਼ਨ ਦੇ ਟਾਈਮ ਉੱਚੀ ਬੋਲ ਹੀ ਨਹੀਂ ਸਕਦਾ। ਤਾਂ ਬਈ ਲਾਲਚ ਦਾ ਲਾਲਚ ਹੀ ਆ। ਹੁਣ ਜੇ ਮੈਂ ਤੇਰੇ ਨਾਲ ਔਖਾ ਭਾਰਾ ਹੋਊਂਗਾ, ਚੱਲ ਮਸ਼ੀਨ ਤੈਨੂੰ ਅੱਜ ਨਾ ਮਿਲੂ, ਕੱਲ੍ਹ ਨੂੰ ਮਿਲ ਜੂ, ਤੇ ਫਿਰ ਤੂੰ ਮੇਰਾ ਗਾਹਕ ਤਾਂ ਟੁੱਟ ਗਿਆ ਨਾ, ਇੱਕ ਅੱਧਾ ਹੋਰ ਵੀ ਤੋੜ ਲੇਗਾ ਨਾਲ।
ਕੰਮ ਗਲਤ ਹੈ। ਛੋਟੇ ਘੇਰੇ 'ਚ ਸੌਖਾ ਰਹਿੰਦਾ ਕਿ ਵੱਡੇ 'ਚ?
ਵੱਡੇ 'ਚ ਸੌਖਾ ਰਹਿੰਦਾ ਹੈ।
ਵੱਡੇ 'ਚ ਸੌਖਾ
ਹਾਂ, ਖਰਚਾ ਵੀ ਘਟਦਾ ਟਰੈਕਟਰ ਦਾ ਬਈ, ਐਂ ਖਰਚਾ ਵੱਧਦਾ।
ਐ, ਖਰਚਾ ਵੱਧ ਆਉਂਦਾ।
ਕਿੰਨੇ ਗੇੜੇ ਲੱਗਣੇ ਆ। ਹੁਣ ਉਹ ਕੋਲੇ 855 3 ਸਪੀਡ ਚੱਲੀ ਜਾਂਦਾ। KS machine ਪਹਿਲਾਂ ਆਪਣੇ ਟੌਪ ਦੀ ਮੰਨੀ ਜਾਂਦੀ, ਹੁਣ ਨਹੀਂ ਗੀ, ਗੁੱਸਾ ਵੀ ਨਾ ਕਰਨ KS ਵਾਲੇ, ਧਿਆਨ ਦੇਣ ਆਪਦੀ ਮਸ਼ੀਨ ਲਈ ਬਾਈ।
ਹੂੰ
ਹੁਣ ਜਗਤਜੀਤ ਤੇ ਚੰਨੀ ਮੂਹਰੇ ਚੱਲ ਰਹੇ
ਹੂੰ
ਦੋ ਮਸ਼ੀਨਾਂ ਇਹ। ਇੱਕ ਤਾਂ ਇਹ ਰੈਲੀ ਬਹੁਤ ਆ ਬਾਈ, ਫਿਰ ਇਹਦੀ ਰਿਪੇਅਰ ਹੈ ਨਹੀਂ।
ਹੂੰ ਪੂਰੀਆਂ ਸੋਧ ਕੇ ਬਣੀਆਂ
ਹਾਂ, ਐਵੇਂ ਲੋਹਾ ਜਿਹਾ ਨਹੀਂ ਲਾਇਆ।
ਨਜਾਇਜ਼।
ਹਾਂ,
ਇਹ ਕਿੰਨਾ ਇਹਦਾ ਕਟਰ ਕਿੰਨਾ?
ਇਹਦਾ ਬਾਈ 7.5, ਨਾਲੇ ਮਸ਼ੀਨ ਛੋਟੀ ਆ ਆਪਣੀ, 56 ਇੰਚੀ ਹੋਈ ਆ 7.5 ਚ।
ਵੱਡੀ ਕਾਹਤੋਂ ਨਹੀਂ ਲਈ?
ਵੱਡੀ ਬਈ ਉਦੋਂ ਅਸੀਂ ਤਾਂ ਟਰੈਕਟਰ ਦੇ ਹਿਸਾਬ ਨਾਲ ਲੈ ਲਈ, ਆਪਣੇ ਕੋਲੇ ਪੁਰਾਣਾ ਅਰਜਨ ਹੁੰਦਾ ਸੀ, ਤੂੰ ਦੇਖਿਆ ਹੀ ਹੋਊ ਸ਼ਾਇਦ, 4 ਮਾਡਲ। ਤੇ ਇੱਕ ਅਸੀਂ ਕਿਹਾ ਵੀ ਚੱਲ ਬਹੁਤ ਆ 7.5 ਫੁੱਟ, ਹੁਣ ਜੀ ਕਰਦਾ ਸੀ ਵੀ ਵੱਡੀ ਹੁੰਦੀ।
ਨਹੀਂ, ਵਧੀਆ ਚੱਲੀ ਜਾਂਦੀ, ਰਹਿਣ ਦੇ।
ਹਜੇ ਤਾਂ ਬਹੁਤ ਕੰਮ ਲਵਾਂਗੇ ਇਹਦੋਂ, ਹਜੇ ਤਾਂ ਕਰਮਾਂ ਵਾਲੀ ਕਹਿੰਦੀ ਆ ਪਿੱਛੇ ਨਹੀਂ ਆਉਂਦੀ।
ਨਵੀਂ ਮਸ਼ੀਨ ਆ ਇਹ, 2-4 ਸਾਲ ਐਂ ਹੀ ਰਹਿਣੀ ਐ।
ਹਾਂ ਆਈ,
4 ਸਾਲਾਂ ਬਾਅਦ ਜਾ ਕੇ ਮਾੜੀ ਜਿਹੀ ਢਲਣ ਲੱਗਣੀ ਐ, ਉਹ ਵੀ ਮਾੜੀ ਜੀ, ਜੇ ਚਾਹਵੇਂ ਤੇ 8 ਸਾਲ ਚੱਲ ਸਕਦੀ।
ਹਾਂ ਮਾੜੀ ਜੀ ਚੱਲੂਗੀ ਬਈ। ਇਹਦਾ ਐਤਕੀ ਹੈਗਾ ਚੌਥਾ ਸੀਜ਼ਨ ਆਪਣੇ ਕੋਲ, 21 ਮਾਡਲ ਆ ਇਹ,
ਤੇ ਬਸ ਫਿਰ 8 ਸੀਜ਼ਨ ਹੋਰ ਨਿਕਲ ਜਾਂਦੀ ਹੈ।
ਤੇ ਹਜੇ ਇਹਦਾ ਟਕਾ ਕੇ ਇਹਨੂੰ ਚਲਾਵਾਂਗੇ।
ਐਤਕੀ ਰਿਪੇਅਰ ਤੇ ਕਿੰਨੇ ਕੁ ਪੈਸੇ ਲੱਗੇ?
ਐਤਕੀ ਬਈ ਰਿਪੇਅਰ ਤੇ ਇੱਕ ਇਹਦਾ ਜਾਲ ਬਦਲਿਆ ਸੀ, ਬਲੇਡ ਆਪਾਂ ਜਿੰਨੇ ਪਾਏ ਸ਼ਾਰਪ ਦੇ ਬਲੇਡ।
ਹੂੰ 4 ਰੁਪਏ।
ਇੱਕ ਵੀਰਾਂ ਨੂੰ ਬੇਨਤੀ ਆ ਵੀ ਚਲੋ ਠੀਕ ਆ, ਆਪਾਂ ਆਪਦਾ ਘਰ ਵੇਖਣਾ ਹੁੰਦਾ ਬਈ, ਬਲੇਡ ਵਧੀਆ ਪਾਓ।
ਹੂੰ ਉਹਦਾ ਫਾਇਦਾ।
ਉਹਦਾ ਬਈ ਕਸਾਈ ਬਹੁਤ ਘੱਟ ਆ। ਪਿਛਲੀ ਵਾਰ ਮੈਂ ਸਟੈਂਡਰਡ ਦੇ ਪਾਲੇ ਪੈਸੇ ਘੱਟ ਕਰਕੇ, ਬਾਅਦ 'ਚ ਲਿਆ ਕੇ ਫੇਰ ਪਾਏ ਸ਼ਾਰਪ ਦੇ।
ਹੂੰ ਦੁੱਗਣਾ ਖਰਚਾ ਹੋ ਗਿਆ।
ਹਾਂ, ਦੁੱਗਣਾ ਖਰਚਾ ਹੋ ਗਿਆ, ਫਿਰ ਕੀ ਕਰੇਗਾ ਦੱਸ।
ਉਦੋਂ ਚੰਗਾ ਇੱਕ ਵਾਰੀ ਲਾ ਲਓ।
ਹਾਂ
ਵੀਰੇ ਪਾਣੀ ਅਸੀਂ ਪੀ ਲਿਆ, ਗਾਂਹ ਸ਼ੁਰੂ ਕਰਦੇ ਹਾਂ।
ਹਾਂ, ਪਾਣੀ ਦੀ ਤਿਹਾਈ ਬਹੁਤ ਲੱਗਦੀ
ਜ਼ਿਮੀਦਾਰ ਵੀਰ ਪੈਸਿਆਂ ਪੂਸਿਆਂ ਤੋਂ ਕਿਵੇਂ ਆ, ਖਰਾਬ ਕਰਦੇ ਆ ਜਾਂ ਦੇ ਦਿੰਦੇ?
ਬਈ। ਸਾਡੇ ਪਿੰਡ ਦਿਆਂ ਨੇ ਤਾਂ ਅੱਜ ਤੱਕ ਨਹੀਂ ਰੱਖੀ ਮੇਰੀ ਪੰਜੀ, ਮੈਨੂੰ ਪੰਜਵਾਂ ਸੀਜ਼ਨ ਆ ਵੈਸੇ, ਤੇ ਡੇਢ ਕੁ ਮਹੀਨਾ, ਮਹੀਨੇ ਦੇ ਵਿੱਚ ਵਿੱਚ ਸਾਰੇ ਦਿੰਦੇ ਆਪਾਂ ਨੂੰ, ਸਾਰੇ ਪੈਸੇ ਦਿੰਦੇ।
ਦੇ ਦਿੰਦੇ ਆ। ਹਾਂ, 1.5 ਮਹੀਨੇ ਦੇ ਵਿੱਚ ਸਾਰੇ।
ਕੋਈ ਮੈਂ ਐਵੇਂ ਝੂਠ ਬੋਲੀ ਜਾਵਾਂ, ਮੇਰੇ ਤਾਂ ਪਿਛਲੇ ਸਾਲ ਦੇ ਖੜੇ ਆ।
ਕਹਿਣ ਦਾ ਮਤਲਬ ਦੱਸਾਂ ਮੈਂ ਕਿਉਂ ਪੁੱਛਿਆ, ਇਸ ਪੈਸੇ ਨਾਲ ਘਰੇ ਕੰਮ ਆ ਜਾਂਦੇ ਆ।
ਹਾਂ ਹਾਂ,
ਇੱਕ ਤਾਂ ਹੁੰਦੇ ਨਾ ਟੁੱਟਵੇਂ ਜਿਹੇ ਮਿਲਦੇ ਆ, ਉਹ ਖਰਚੇ ਨੇ।
ਨਹੀਂ ਨਹੀਂ ਬਾਈ, ਤਕਰੀਬਨ ਮੈਂ ਸਾਰਿਆਂ ਨੂੰ ਫੋਨ ਲਾ ਕੇ ਕਹਿ ਦੇਣਾ ਵੀ ਮੈਂ ਗਰਾਈ ਕਰਨੀ ਬਾਈ ਪੈਸੇ ਦੀ, ਤੇ ਆਪ ਵਿੱਚ ਤਾਂ ਆਪ ਵੀ ਫੋਨ ਆ ਜਾਂਦੇ ਵੀ ਲੈ ਜਾ ਪੈਸੇ ਹੁਣ, ਕਿਉਂਕਿ ਬਈ ਕਣਕਾਂ ਦੇ ਤਾਂ ਪੈਸੇ ਆਏ ਵੇ ਆ ਸਾਰਿਆਂ ਨੂੰ।
ਹੂੰ ਹੂੰ
ਕੋਈ ਇੱਕਾ ਦੁੱਕਾ ਰਹਿੰਦਾ ਹੋਊਗਾ ਜਿਹਦੀ ਲੇਟ ਵੇਚੀ ਵੀ ਆ, ਜਿਵੇਂ ਸਾਡੇ ਵਰਗਿਆਂ ਦੀ ਲੇਟ ਵਿਕੀ ਆ ਤੇ ਬਾ ਕੇ ਉਹ ਵੱਡੀ ਲੇਟ ਸੀ, ਲੇਟ ਆਪੇ ਹੀ ਵਿਕਣੀ ਆ।
ਹੂੰ।
ਠੀਕ ਹੈ ਨਾ?
ਚਲੋ ਬਾਕੀ ਇਹ ਮੈਨੂੰ ਦੱਸ ਹੁਣ, ਅਰਜਨ ਪੂਰਾ ਫਿੱਟ ਆ, ਤੇਰੇ ਸਾਰੇ ਕਿਤੇ ਕੰਮ ਆ ਜਾਂਦਾ, ਤੂੰ ਕੰਮ ਕਰਦਾ ਕਿਰਾਏ ਦਾ।
ਪੈਸੇ ਪੂਸੇ ਤਾਂ ਸਭ ਮਿਲਦੇ ਆ। ਬਹੁਤ ਵਧੀਆ ਬਈ, ਸਾਰਾ ਸਾਰਾ ਕੰਮ ਲਈਦਾ ਦੱਬ ਕੇ ਬਈ।
ਮੈਂ ਅੱਗੇ ਵੀਡੀਓ ਜ਼ਿਕਰ ਕਰਦਾ ਨਾ, ਭਰਾ ਸਾਡਾ ਮਿਹਨਤੀ ਆ।
ਹੂੰ।
ਇਸ ਬੰਦੇ ਨੇ ਨਾ ਉੱਥੋਂ ਆ ਵੀ ਦੇਖਿਆ, ਇੱਥੋਂ ਹੁਣ ਇੱਥੇ ਵੀ ਦੇਖਿਆ।
ਹਾਂ, ਇੱਥੋਂ ਹੁਣ ਇੱਧਰ ਨੂੰ ਤੁਰੇ ਜਾਂਦੇ।
ਹਾਂ, ਇੱਥੇ ਕਿਤੇ ਪਹੁੰਚ ਗਿਆ?
ਨਹੀਂ, ਹਜੇ ਇੱਥੇ ਹਾਂ, ਮਹਾਰਾਜ ਲੈ ਜੂ।
ਹਾਂਜੀ, ਇੱਥੇ ਕਿਤੇ। ਕੋਈ ਨਹੀਂ, ਵਾਹਿਗੁਰੂ ਬਾਬਾ, ਹਾਂ ਵਾਹਿਗੁਰੂ ਮਿਹਰ ਕਰੇ, ਆਊਗੀ ਆਊਗੀ।
ਹਾਂ, ਮਿਹਨਤ ਜਾਰੀ ਆ, ਲਾਈਨ 'ਚ ਲੱਗੇ ਆ, ਕੰਮ ਕਰੀ ਜਾਂਦੇ ਆ। ਕਿਤੇ ਤਾਂ ਵਾਰੀ ਆਊਗੀ ਆਊਗੀ ਨਾ। ਹੂੰ।
ਬੰਦਾ ਮਿਹਨਤ ਕਰੇ ਨਾ, ਤੂੰ ਸ਼ਾਰਟਕਟ ਨਹੀਂ ਅਪਣਾਇਆ, ਜੇ ਅਪਣਾਉਂਦਾ ਫਿਰ ਰੱਬ ਨੇ ਢਿੱਗੀ ਢਾਲਣੀ ਸੀ।
ਹਾਂ, ਤੈਨੂੰ ਤਾਂ ਪਤਾ ਹੀ ਆ ਮੇਰਾ ਸਾਰਾ।
ਹਾਂ, ਮੈਂ ਤਾਂ ਹੀ ਤਾਂ ਕਿਹਾ, ਹਰ ਇੱਕ ਵਾਰੀ ਮੈਂ ਗੱਲ ਕਰਦਾ ਨਾ ਵੀ ਮਿਹਨਤੀ ਹੈ, ਸਿਰੜੀ ਹੈ, ਤਾਂ ਹੀ ਵਾਹਿਗੁਰੂ ਨਾ ਟਾਈਮ ਤਾਂ ਜ਼ਰੂਰ ਲਾ ਜਾਂਦਾ, ਇੱਥੋਂ ਇੱਥੇ ਆ ਗਏ ਨਾ।
ਹਾਂ, ਲੋਕ ਤਾਂ ਬਈ ਟਿੱਚਰਾਂ ਕਰਦੇ ਹੀ ਆ।
ਕਰੀ ਜਾਣ।
ਤੇ ਮੈਂ ਆਪਾਂ ਇੱਧਰੋਂ ਪਾਈ, ਇੱਧਰ ਦੀ ਕੱਢਤੀ।
ਤੂੰ ਮੇਰੀ ਗੱਲ ਸੁਣ, ਤੂੰ ਕੋਈ ਚੋਰੀ ਕਰ ਰਿਹਾ ਹੈ?
ਨਹੀਂ, ਚੋਰੀ ਨਹੀਂ, ਲੋਕ ਕੰਮ ਨੂੰ ਕੰਮ ਨਹੀਂ ਸਮਝ ਰਹੇ।
ਆ ਮਿਹਨਤ ਕਰਦਾ ਪਿਆ। ਨਹੀਂ ਯਾਰ, ਇਹ ਗੱਲ
ਕਿਸੇ ਨੂੰ ਇਹ ਕੰਮ ਹੀ ਨਹੀਂ ਵਧੀਆ ਲੱਗਦਾ।
ਯਾਰ, ਇਹ ਕੰਮ ਨਹੀਂ ਗਾ ਦੱਸ,
ਨਹੀਂ ਵਧੀਆ ਲੱਗਦਾ ਕਈ ਬੰਦਿਆਂ ਨੂੰ।
ਐ ਥੋੜੀ ਹੁੰਦਾ ਹੁੰਦਾ ਯਾਰ, ਇਹਦੇ ਉੱਤੇ ਕੰਮ ਹੀ ਨਹੀਂ ਮੈਨੂੰ ਤਾਂ ਲੱਗਦਾ ਕੋਈ।
ਮੈਨੂੰ ਸਕੂਨ ਮਿਲਦਾ,
ਮੈਂ ਤੈਨੂੰ ਕਹਿੰਦਾ ਇਹਦੇ ਉੱਤੇ ਕੋਈ ਕੰਮ ਹੀ ਹੈ ਨਹੀਂ।
ਮੈਨੂੰ ਸਕੂਨ ਮਿਲਦਾ ਨਾ, ਮੈਂ ਤਾਂ ਕਰਦਾ।
ਹਾਂ, ਵਧੀਆ ਗੱਲ,
ਮੈਨੂੰ ਪੈਸਿਆਂ ਦਾ ਘੱਟ, ਸਕੂਨ ਵੱਧ ਆ ਇਹਦੇ ਨਾਲ।
ਬੰਦਾ ਸੈਟੀਸਫਾਈ ਚਾਹੀਦਾ
ਹਾਂ, ਸੈਟਿਸਫਾਈ ਆ ਮੈਂ। ਹੁਣ ਮੈਂ ਅਗਾਂਹ ਸੁਪਰ ਸੀਡਰ ਲੈ ਕੇ ਆਉਣਾ ਵਾ, ਮੈਨੂੰ ਵਿੱਚੋਂ ਆਪਣੇ ਘਰ ਜਿਨ੍ਹਾਂ ਦੀ ਤੂੜੀ ਬਣਾਉਣਾ, ਉਹ ਕਹਿੰਦੇ ਵੀ ਸਾਡੇ ਲਈ ਹੁਣੇ ਪੈਸੇ ਫੜ ਲਾ, ਵੀ ਪੱਕਾ ਤੇਰੇ ਨਾਲ।
ਪਹਿਲਾਂ ਹੀ।
ਐਤਕੀ ਵੀ ਮੈਂ ਵਜਾ ਕੇ ਦਿੱਤੀ ਸੀ, ਆਪਦੇ ਲਿਹਾਜੀ ਸੱਦੇ ਸੀਗੇ ਆਪਣੇ ਜਨੇਰ ਵਾਲੇ ਮੁੰਡੇ ਫਰੈਂਡ, ਉਹ ਸਾਡਾ ਸਰਕਲ ਆਏ ਆ ਬਈ।
ਵੈਰੀ ਗੁੱਡ। ਹੂੰ
ਹੁਣ ਜਿਵੇਂ ਹੁਣ ਤੇਰੇ ਨਾਲ ਤਾਂ ਮੇਰਾ ਵਾਹ ਹੈਗਾ, ਤੂੰ ਮੈਨੂੰ ਕੰਮ ਦੇਤਾ, ਮੈਂ ਤੈਨੂੰ ਕੰਮ ਦੇਤਾ।
ਹੂੰ। ਸਵਾਦ ਹੀ ਆ ਯਾਰ, ਹੱਥ ਨੂੰ ਹੱਥ ਆ।
ਹਾਂ, ਤੇ ਲਿਹਾਜ਼ ਵੀ ਉਹ ਹੁੰਦੀ ਬਈ, ਇਕੱਲੀ ਨਾਂ ਦੀ ਲਿਹਾਜ਼ ਨਾ ਹੋਵੇ, ਲਿਹਾਜੀ ਦਾ ਡੰਗ ਸਾਰ।
ਹਾਂ, ਕੰਮ ਆਓ ਉਹਦੇ।
ਕੰਮ ਆ ਉਹਦਾ ਕੁਛ ਫਾਇਦਾ ਕਰੋ।
ਹਿੱਚ ਚ ਨਹੀਂ, ਹਿੱਚ ਚ ਤਾਂ ਸਾਰਿਆਂ ਨੂੰ ਆਉਂਦੀ।
ਖਾਣਾ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਆਉਂਦਾ। ਹਾਂ, ਪਰ ਉਹਦਾ ਫਾਇਦਾ ਕਰੋ, ਇਕੱਲੇ ਰੀਲਾਂ ਵਾਲੇ ਤੇ ਫੋਟੋਆਂ ਵਾਲੇ ਯਾਰ ਨਾ ਰੱਖੋ। ਯਾਰ ਰੱਖੋ ਕਿਤੇ ਔਖੇ ਟਾਈਮ ਤੇ ਆ ਕੇ ਖੜ ਜਾਣ। ਹੁਣ ਮੇਰਾ ਦੋ ਤਾਂ ਬਾਹਰ ਬੈਠੇ ਆ, ਇੱਕ ਦਾ ਨਾਂ ਮਨਪ੍ਰੀਤ ਆ, ਗੁਰਵਿੰਦਰ ਆ, ਨਾਲ ਪੜ੍ਹੇ ਆ ਮੇਰੇ, ਬਹੁਤ ਸਾਥ ਦਿੰਦੇ ਬਈ।
ਹੂੰ ਹੂੰ ਹੂੰ। ਉਹ ਜਦੋਂ ਮੇਰੇ ਆ ਜਿਵੇਂ ਤੈਨੂੰ ਦੱਸ ਕੇ ਫੋਨ ਮਾਰੋ।
ਹਾਂ, ਮੇਰੇ ਤਾਏ ਦੇ ਮੁੰਡੇ ਬਹੁਤ ਸਾਥ ਦਿੰਦੇ ਬਈ।
Very good,
ਮੇਰਾ ਤਾਏ ਦਾ ਮੁੰਡਾ ਵੱਡਾ ਭਾਈ ਮੇਰਾ ਬਹੁਤ ਸਾਥ ਦਿੰਦਾ।
very good, very good.
ਜੇ ਉਹ ਭਾਵੇਂ ਅਸੀਂ ਲੜ ਪਈਏ ਭਰਾ ਭਰਾ,
ਚਾਹੀਦੇ ਉਹ ਤਾਂ ਕਿਹਦੇ ਨਹੀਂ ਹੁੰਦਾ, ਅਸੀਂ ਕਿਹੜਾ ਚੁੰਡੇ ਚੁੰਡੀ ਨਹੀਂ ਹੁੰਦੇ।
ਪਰ ਹਾਂ, ਪਰ ਜਦੋਂ ਉਹਨੂੰ ਫੋਨ ਲਾਵਾਂ, ਜੇ ਉਹਨੂੰ ਮੈਂ ਕਹਾਂ ਵੀ ਬਾਈ ਲੋੜ ਆ, ਪਰ ਦਿੰਦਾ ਉਹ ਬੰਦਾ ਮੇਰਾ ਸਾਥ ਦਿੰਦਾ।
ਹੂੰ। ਤੇ ਮੇਰੇ ਕਿਹੜਾ, ਮੈਂ ਆਪ ਬਾਹਰ ਜਾਣ ਫੋਨ ਹੀ ਮਾਰਨਾ ਹੁੰਦਾ।
ਹਾਂ, ਜਿੰਨੀ ਜੋਗਾ ਹੈਗਾ ਵਿਚਾਰਾ।
ਮੈਂ ਕਦੇ ਨਹੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਜੇਬ 'ਚ ਹੈਗਾ ਕੁਛ ਕਿ ਨਹੀਂ ਹੈਗਾ।
ਹਾਂ ਹਾਂ, ਹੁਣ ਮੇਰਾ ਰੇਤੇ ਦਾ ਕੰਮ ਸਾਂਝਾ ਭਾਊ ਨਾਲ, ਤਲਵਿੰਦਰ ਨਾਲ, ਉਹ ਵੀ ਮੇਰਾ ਬਹੁਤ ਸਾਥ ਦਿੰਦਾ ਬਈ, ਮੈਂ ਕਾਹਤੋਂ ਮਾੜਾ ਕਵਾਂ।
ਹੂੰ ਹੂੰ। ਤੈਨੂੰ ਅੱਗੇ ਵੀ ਦੱਸ ਕੇ ਹਟਿਆ ਨਾ, ਜਿਵੇਂ ਐ ਚਾਹੀਦੇ ਐ।
ਮੈਂ ਉਹਦਾ ਸਾਥ ਦਿੰਦਾ, ਉਹ ਮੇਰਾ ਸਾਥ। ਹਾਂ,
ਸਵਾਦ ਵੀ ਤਾਂ ਹੀ ਆ। ਲਓ ਜੀ, ਮਿੱਟੀ ਹੁਣ ਇੱਧਰ ਆਉਣ ਲੱਗ ਪਈ, ਅਸੀਂ ਹੁਣ ਲੈਨੇ ਆਗਿਆ।
ਹਾਂਜੀ,
ਤੇ ਤੂੰ ਮੇਰਾ ਵੀਰ ਕਰ ਕੰਮ।
ਧੰਨਵਾਦ ਤੇਰਾ, ਤੂੰ ਟਾਈਮ ਦਿੱਤਾ, ਕੱਢਿਆ ਆ ਕੇ ਕਿ ਨਹੀਂ।
ਨਹੀਂ ਨਹੀਂ, ਤੇਰਾ ਧੰਨਵਾਦ ਕੇ ਕੋਈ ਗੱਲ ਹੀ ਨਹੀਂ।
ਹੂੰ।
ਤੇ ਅਸੀਂ ਹੁਣ ਚੱਲਦੇ ਹਾਂ ਘਰਾਂ ਨੂੰ, ਵੀਰ ਵੀ ਆਪਦਾ ਕੰਮ ਕਰਦਾ। ਆ ਜਾ ਗੌਰਵ, ਲੈਂਡ ਨਹੀਂ ਕਰਦੇ, ਆ ਜਾ। ਤੇ ਕੁੱਲ ਮਿਲਾ ਕੇ ਤੂੰ ਟਰੈਕਟਰ ਦਾ ਦੇ, ਟਰੈਕਟਰ ਆਪਣੇ ਆਲ ਰਾਊਂਡਰ ਆ,
ਆਲ ਰਾਊਂਡਰ ਆ ਬਾਈ, ਕਰੂ ਕਰਦਾ
ਸਾਰਾ ਕੁਝ ਕਰੂਗਾ। ਜੇ ਸੁਪਰ ਉਹ ਤੂੰ ਲਿਆਉਣਾ ਹੁਣ ਸੁਪਰ ਸੀਡਰ, ਉਹ ਤੈਨੂੰ ਤੀਜਾ ਗੇਅਰ ਲਵਾਉਣਾ ਪੈਣਾ।
ਇਹ ਬਾਈ, ਮੈਂ ਆਪ ਲਵਾਉਂਗਾ। ਆਪਣੇ ਨਾ ਜਨੇਰ ਵਾਲੇ ਆ ਮਾਸੀ ਦੇ ਮੁੰਡੇ, ਉਹ ਬਹੁਤ ਸਾਥ ਦਿੰਦੇ ਮੇਰਾ।
ਹੂੰ ਹੂੰ
ਉਹਨਾਂ ਨੇ ਲਿਆ ਸੀ 6 ਮਾਡਲ ਅਰਜਨ, ਤੇ 6 ਮਾਡਲ ਅਰਜਨ ਉਹਨਾਂ ਨੇ 251 ਕਿੱਲੇ ਬੀਜੇ 3 ਸਪੀਡ ਕਰਾ ਕੇ।
ਹੂੰ ਹੂੰ
ਗੇਅਰ ਨੂੰ ਕੋਈ ਪ੍ਰੋਬਲਮ ਨਹੀਂ ਆਈ। ਉਹ ਗੇਅਰ ਹੀ ਉਹਨਾਂ ਨੇ ਬਈ ਇਸ ਹਿਸਾਬ ਨਾਲ ਲਵਾਇਆ, ਦਿਮਾਗੀ ਬਹੁਤ ਆ ਬੰਦੇ ਉਹ ਵੀ, ਉਹ ਕਿੱਲੀ ਕੱਢ ਲਾ ਤਾਂ ਵਰਤੋਂ ਜੇ ਨਹੀਂ ਰਹਿਣਾ ਉਹ ਸੜਕ ਤੇ, ਜਿਵੇਂ ਕੋਈ ਰੋਡ ਰਾਡ ਸਪੀਡ ਦਾ ਕੋਈ ਫਰਕ ਨਹੀਂ ਪੈਣਾ।
ਹੂੰ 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 ਹੂੰ
ਜਦੋਂ ਉਹ ਕਿੱਲੀ ਲਾਉਣੀ ਆ, ਗੇਅਰ ਲਾਉਣਾ, ਉਦੋਂ ਜਮਾਂ ਖੜਾ ਕੇ ਗੇਅਰ ਲਾ ਦੇ, ਉਦੋਂ ਬਾਅਦ ਜਿਵੇਂ ਮਰਜ਼ੀ ਗੇਅਰ ਪਾਈ ਜਾ।
ਹੂੰ। ਅੱਛਾ,
ਉਦੋਂ ਉਹ 3 ਸਪੀਡ ਆ, 3 4 ਸਪੀਡ ਸਾਰਾ ਹੀ ਆ, ਜਿਹੜੇ ਗੇਅਰ 'ਚ ਮਰਜ਼ੀ ਚਲਾਈ ਜਾ।
ਕਿੰਨੇ ਕੁ ਪੈਸੇ ਲੱਗਦੇ ਆ?
ਉਹਨਾਂ ਨੇ 35,000 ਰੁਪਈਆ ਲਾਇਆ ਸੀ, ਹੁਣ 35 ਨਾ 38 ਲੱਗ ਜੂ, 40 ਲੱਗ ਜੂ। ਤੇ ਜੇ ਆਪਾਂ ਊਂ ਲੈਂਦੇ ਹੀ ਊਂ ਤੂੰ ਵੇਖ ਲੈ ਵੀ 1.5 ਲੱਖ ਦਾ ਵੱਟਾ ਚੜ੍ਹਨਾ ਹੀ ਹੋਰ, ਤੇ ਹੁਣ ਚੱਲ 35-40 ਹਜ਼ਾਰ ਨਾਲ ਸਰ ਜੂਗਾ।
ਹਾਂ, ਨਾਲੇ ਆਪਾਂ ਨੂੰ ਪਸੰਦ ਹੀ ਇਹ ਸੀ।
ਹਾਂ, ਨਾਲੇ ਪਸੰਦ ਹੈ।
ਇਹ ਟਰੈਕਟਰ ਨਾ ਅਸੀਂ ਕੈਮਰੇ ਤੇ ਨਹੀਂ ਦੱਸ ਸਕਦੇ, ਟਰੈਕਟਰ ਅਸੀਂ ਨਾ ਬੜੇ ਜੰਗ ਯੁੱਧ ਨਾਲ ਲਿਆ, ਸਪੈਸ਼ਲ ਇਹੀ ਲੈਣਾ ਸੀ।
ਹਾਂ,
ਹਾਏ ਓ ਰੱਬਾ, ਤੇ ਦੋ ਸਾਨੂੰ ਆ ਗਿਆ, ਸਾਡੇ ਮੁੰਡੇ ਦੀਆਂ ਅੱਖਾਂ 'ਚ ਪੈ ਗਈ ਮਿੱਟੀ ਕੰਡ।
ਹੁਣ ਤਾਂ ਪਊਗੀ, ਹੁਣ ਨਹਾਉਣਾ ਪਊ ਜਾ ਕੇ। ਹੂੰ।
ਤੇ ਵੱਧ ਘੱਟ ਸ਼ਬਦ ਲਈ ਮਾਫੀ ਆ। ਵੀਰ ਵੀ ਹੁਣ ਕੰਮ ਕਰਦਾ ਪਿਆ। ਜਿੰਨੀਆਂ ਗੱਲਾਂ ਬਾਤਾਂ ਸਾਡੇ ਤੋਂ ਹੋਈਆਂ ਸੀ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਤੇਲ ਪਾਣੀ ਦੱਸਤਾ ਤੁਹਾਨੂੰ ਵੀ ਕਿੰਨਾ ਖਾਂਦਾ, ਤੂੜੀ ਦੀਆਂ ਟਰਾਲੀਆਂ ਕਿੰਨੀਆਂ ਕੁ ਬਣਦੀਆਂ, ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲਦਾ, ਹਨਾ।
ਹਾਂ,
ਤੇ ਜੇ ਕੋਈ ਵੱਧ ਘੱਟ ਸ਼ਬਦ ਉਹਦੇ ਲਈ ਮਾਫੀ ਆ। ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।